ਜਿੱਥੇ ਪਰਮਾਤਮਾ ਦੀ ਕਿਰਪਾ ਹੋਵੇ, ਉੱਥੇ ਮਨੁੱਖ ਨੂੰ ਵਾਹਿਗੁਰੂ ਅਕਲ ਬਖਸ਼ ਦਿੰਦਾ ਹੈ, ਸਹੀ ਜੀਵਨ ਦੀ ਸੂਝ ਬਖਸ਼ ਦਿੰਦਾ ਹੈ। ਜੀਵਨ ਸੁਖੀ ਚਾਹੁੰਦਾ ਹੈ ਮਨੁੱਖ, ਆਤਮਿਕ ਸ਼ਾਂਤੀ ਚਾਹੁੰਦਾ ਹੈ। ਬਖਸ਼ੀਦਿੰ ਬੁੱਧਾ ਕੁਸਲ ਥਾਨੰ। ਮਹਾਰਾਜ ਕਹਿੰਦੇ ਅਜਿਹੀ ਬੁੱਧੀ ਸੁੱਖ ਦਾ ਟਿਕਾਣਾ ਬਣ ਜਾਂਦੀ ਹੈ। ਅਜਿਹੀ ਬੁੱਧੀ ਵਾਲੇ ਗਿਆਨਵਾਨ ਲੋਕ ਸਦਾ ਖਿੜੇ ਰਹਿੰਦੇ ਹਨ। ਬਖਸ਼ੀਦਿ ਭਾਵ ਖਿੜੇ ਰਹਿਣਾ, ਖੁਸ਼ ਰਹਿਣਾ। ਬਸਿਅੰਤ ਰਿਖਿਅੰ ਤਿਆਗ ਮਾਨੰ, ਮਾਣ ਤਿਆਗਣ ਕਰਕੇ ਉਹਨਾਂ ਦੇ ਇੰਦਰੇ ਬਸ ਵਿੱਚ ਰਹਿੰਦੇ ਹਨ। ਸੀਤਲੰਤ ਹਿਰਦਯੰ ਦ੍ਰਿੜ ਸੰਤ ਗਿਆਨੰ। ਮਹਾਰਾਜ ਕਹਿੰਦੇ ਉਹਨਾਂ ਦਾ ਹਿਰਦਾ ਸਦਾ ਸੀਤਲ ਠੰਡਾ ਰਹਿੰਦਾ ਹੈ। ਇਹ ਸ਼ਾਂਤੀ ਵਾਲਾ ਗਿਆਨ ਉਹਨਾਂ ਦੇ ਅੰਦਰ ਪੱਕ ਜਾਂਦਾ ਹੈ, ਪੱਕਿਆ ਰਹਿੰਦਾ ਹੈ। ਰਹੰਤ ਜਨਮੰ ਹਰ ਦਰਸ ਲੀਣਾ, ਪਰਮਾਤਮਾ ਦੇ ਦੀਦਾਰ ਵਿੱਚ ਮਸਤ ਅਜਿਹੇ ਬੰਦਿਆਂ ਦਾ ਜਨਮ ਮਰਨ ਮੁੱਕ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਬਾਜੰਤ ਨਾਨਕ ਸ਼ਬਦ ਬੀਣਾ, ਉਹਨਾਂ ਦੇ ਅੰਦਰ ਪਰਮਾਤਮਾ ਦੀ ਸਿਫਤ ਦੀ ਬਾਣੀ ਦੇ ਅਨਹਦ ਵਾਜੇ ਸਦਾ ਵੱਜਦੇ ਰਹਿੰਦੇ ਹਨ। ਭਾਵ Gurbani ਦੇ ਸ਼ਬਦ ਉਹਨਾਂ ਦੇ ਅੰਦਰ ਹਮੇਸ਼ਾ ਗੂੰਜਦੇ ਰਹਿੰਦੇ ਹਨ। ਜਿਹੜਾ ਮਨੁੱਖ Gurbani ਦੇ ਨਾਲ ਜੁੜਦਾ ਹੈ, Gurbani ਸਰਵਣ ਕਰਦਾ ਹੈ, ਤਾਂ ਫਿਰ ਉਹਨਾਂ ਦੇ ਅਨਹਦ ਵਾਜੇ, ਭਾਵ ਉਹਨਾਂ ਦੇ ਅੰਦਰ ਸ਼ਬਦ ਹੈ ਜਿਹੜਾ ਉਹ ਹਮੇਸ਼ਾ ਗੂੰਜਦਾ ਰਹਿੰਦਾ ਹੈ। ਕਹੰਤ ਵੇਦਾ ਗੁਣੰਤ ਗੁਣੀਆਂ, ਸੁਣੰਤ ਵਾਲਾ ਭਉ ਵਿਦ ਪ੍ਰਕਾਰਾ। ਜੋ ਕੁਝ ਵੇਦ ਆਖਦੇ ਹਨ ਉਸ ਨੂੰ ਵਿਦਵਾਨ ਮਨੁੱਖ ਕਈ ਢੰਗਾਂ ਤਰੀਕਿਆਂ ਨਾਲ ਵਿਚਾਰਦੇ ਹਨ ਤੇ ਉਹਨਾਂ ਦੇ ਵਿਦਿਆਰਥੀ ਹਨ ਜਿਹੜੇ ਉਹਨਾਂ ਨੂੰ ਸੁਣਦੇ ਹਨ। ਦ੍ਰਿੜੰਤ ਸੋ ਵਿਦਿਆ ਹਰ ਹਰ ਕਿਰਪਾਲਾ। ਪਰ ਜਿਨ੍ਹਾਂ ਉੱਤੇ ਪ੍ਰਮਾਤਮਾ ਦੀ, ਵਾਹਿਗੁਰੂ ਦੀ ਮਿਹਰ ਹੋਵੇ, ਉਹ ਪਰਮਾਤਮਾ ਦੇ ਸਿਮਰਨ ਦੀ ਸ੍ਰੇਸ਼ਟ ਵਿੱਦਿਆ ਨੂੰ ਆਪਣੇ ਹਿਰਦੇ ਵਿੱਚ ਦ੍ਰਿੜ ਕਰਦੇ ਹਨ। ਸਭ ਤੋਂ ਸ੍ਰੇਸ਼ਟ ਵਿੱਦਿਆ, ਸਭ ਤੋਂ ਉੱਤਮ ਕੀ ਹੈ, ਸਭ ਤੋਂ ਸ੍ਰੇਸ਼ਟ ਕਾਰਜ ਕਿਹੜਾ ਹੈ ਜੋ ਸਾਡਾ ਹਰ ਕਾਰਜ ਦਾ ਹੱਲ ਕਰ ਸਕਦਾ ਹੈ, ਸਾਨੂੰ ਦੇਹ ਅਰੋਗਤਾ ਬਖਸ਼ ਸਕਦਾ ਹੈ, ਸਾਡੇ ਕਾਰਜ ਰਾਸ ਕਰਦਾ ਹੈ, ਉਹ ਹੈ Gurbani ਦਾ ਪਾਠ ਕਰਨਾ ਤੇ ਪਰਮਾਤਮਾ ਦਾ ਸਿਮਰਨ ਕਰਨਾ। ਆਖੋ ਸਤਨਾਮ।
ਦ੍ਰਿੜੰਤ ਸੁਵਿਦਿਆ ਭਾਵ ਪਰਮਾਤਮਾ ਦੇ ਸਿਮਰਨ ਦੀ ਸ੍ਰੇਸ਼ਟ ਵਿੱਦਿਆ। ਹਰ ਹਰ ਕਿਰਪਾਲਾ, ਪਰਮਾਤਮਾ ਦੇ ਪਰਮਾਤਮਾ ਦੀ ਕਿਰਪਾ ਨਾਲ ਉਹ ਇਹ ਸ੍ਰੇਸ਼ਟ ਕੰਮ ਕਰਦੇ ਹਨ। ਨਾਮ ਦਾਨ ਜਾਚੰਤ ਨਾਨਕ ਦੈਨ ਹਾਰ ਗੁਰ ਗੋਪਾਲਾ। ਜਾਚੰਤ ਭਾਵ ਮੰਗਦੇ ਹਨ, ਦੈਨਹਾਰ ਭਾਵ ਦੇਣ ਵਾਲਾ। ਉਹ ਵਡਭਾਗੀ ਮਨੁੱਖ ਦੇਵਨਹਾਰ ਗੁਰੂ ਪਰਮਾਤਮਾ ਤੋਂ ਸਦਾ ਨਾਮ ਦੀ ਦਾਤ ਮੰਗਦੇ ਹਨ, ਤੇ ਨਾਮ ਦੀ ਦਾਤ ਜਿਨ੍ਹਾਂ ਨੇ ਮੰਗ ਲਈ, ਨਾਮ ਵਿੱਚ ਸਭ ਕੁਝ ਹੀ ਆ ਜਾਂਦਾ ਹੈ। ਫੇਰ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਹਨ, ਨਹਿ ਚਿੰਤਾ ਮਾਤ ਪਿਤ ਭਰਾਤ ਹੈ, ਨਹਿ ਚਿੰਤਾ ਕਛ ਲੋਕ ਕਹੈ, ਨਹਿ ਚਿੰਤਾ ਬਨਤਾ ਸੁਤ ਮੀਤ ਹੈ, ਪਰ ਵਿਰਤ ਮਾਇਆ ਸੰਬੰਧਨ ਹੈ। ਮਹਾਰਾਜ ਕਹਿੰਦੇ ਮਾਂ ਪਿਓ ਭਰਾ ਇਹਨਾਂ ਵਾਸਤੇ ਚਿੰਤਾ ਕਰਨੀ ਬੇਅਰਥ ਹੈ। ਚਿੰਤਾ ਨਾ ਕਰ, ਨਹਿ ਚਿੰਤਾ ਬਨਤਾ ਸੁਤ ਮੀਤ ਹੈ। ਇਸਤਰੀ ਪੁੱਤਰ ਮਿੱਤਰ ਅਤੇ ਹੋਰ ਲੋਕ ਜੋ ਮਾਇਆ ਵਿੱਚ ਪ੍ਰਵਿਰਤ ਹੋਣ ਕਰਕੇ ਸਾਡੇ ਸੰਬੰਧੀ ਹਨ, ਇਹਨਾਂ ਵਾਸਤੇ ਕਿਸੇ ਤਰ੍ਹਾਂ ਦੀ ਚਿੰਤਾ ਕਰਨੀ ਵੀ ਬੇਅਰਥ ਹੈ, ਕਿਉਂਕਿ ਦਇਆਲ ਏਕ ਭਗਵਾਨ ਪੁਰਖ ਹੈ, ਨਾਨਕ ਸਰਬ ਜੀਅ ਪ੍ਰਤਪਾਲਕ ਹੈ। ਸਾਰੇ ਜੀਵਾਂ ਦਾ ਪਾਲਣ ਵਾਲਾ ਦਇਆ ਦਾ ਸਮੁੰਦਰ ਇੱਕ ਭਗਵਾਨ ਅਕਾਲ ਪੁਰਖ ਵਾਹਿਗੁਰੂ ਹੈ। ਆਖੋ ਸਤਨਾਮ। ਅਨਿਤਯ ਵਿਤੰ ਅਨਿਤਯ ਚਿਤੰ ਅਨਿਤਯ ਆਸਾ ਬਹੁ ਵਿਧ ਪ੍ਰਕਾਰੰ। ਧਨ ਨਿਤ ਰਹਿਣ ਵਾਲਾ ਨਹੀਂ ਹੈ। ਅਨਿਤਯ ਵਿਤੰ ਭਾਵ ਅਨਿਤ, ਨਿਤ ਨਾ ਰਹਿਣ ਵਾਲਾ। ਮਹਾਰਾਜ ਕਹਿੰਦੇ ਧਨ ਨਿਤ ਰਹਿਣ ਵਾਲਾ ਨਹੀਂ ਹੈ, ਇਸ ਵਾਸਤੇ ਧਨ ਦੀਆਂ ਸੋਚਾਂ ਬੇਅਰਥ ਉਦਮ ਹੈ ਅਤੇ ਧਨ ਦੀਆਂ ਧਨ ਦੀਆਂ ਕਈ ਕਿਸਮ ਦੀਆਂ ਆਸਾਂ ਬਣਾਉਣੀਆਂ ਵੀ ਬੇਅਰਥ ਹਨ। ਆ ਨਿਤਿ ਹੇਤੰ ਅਹੰ ਬੰਦੰ ਭਰਮ ਮਾਇਆ ਮਲਨੰ ਵਿਕਾਰੰ। ਨਿਤ ਨਾ ਰਹਿਣ ਵਾਲੇ ਪਦਾਰਥਾਂ ਦੇ ਮੋਹ ਦੇ ਕਾਰਨ ਹਉਮੈ ਦਾ ਬੰਨਿਆ ਹੋਇਆ ਜੀਵ ਦਿਨ ਰਾਤ ਇਸ ਸੰਸਾਰ ਰੂਪੀ ਮਾਇਆ ਦੀ ਖਾਤਰ ਭਟਕਦਾ ਹੈ ਤੇ ਮੈਲੇ ਮੰਦੇ ਕਰਮ ਵੀ ਕਰਦਾ ਹੈ। ਬੰਧੰ ਭਰਮ ਮਾਇਆ ਮਲਨੰ ਵਿਕਾਰੰ। ਫਿਰੰਤ ਜੋਨ ਅਨੇਕ ਜਠਰਾਗਨ ਨੈ ਸਿਮਰੰਤ ਮਲੀਨ ਬੁੱਧਿਅੰ। ਮੈਲੀ ਵਤ ਵਾਲਾ ਬੰਦਾ ਅਨੇਕਾਂ ਜੂਨਾਂ ਵਿੱਚ ਭੌਂਦਾ ਹੈ ਅਤੇ ਮਾਂ ਦੇ ਪੇਟ ਦੀ ਅੱਗ ਨੂੰ ਚੇਤੇ ਨਹੀਂ ਰੱਖਦਾ। ਜੋ ਜੂਨ ਵਿੱਚ ਪਿਆਸ ਹਾਰਨੀ ਪੈਂਦੀ ਆ, ਉਹਨੂੰ ਚੇਤੇ ਨਹੀਂ ਆਉਂਦੀ। ਫਿਰੰਤ ਜੋਨ ਅਨੇਕ ਜਠਰਾਗਨ ਭਾਵ ਜਠਰ ਦੀ ਅੱਗ, ਅਗਨ, ਪੇਟ ਦੀ ਅਗਨੀ, ਜਠਰਾਗਨ। ਨੈ ਸਿਮਰੰਤ ਮਲੀਨ ਬੁੱਧਿਅੰ।
ਹੇ ਗੋਵਿੰਦ ਕਰਤ ਮਇਆ ਨਾਨਕ ਪਤਿਤ ਉਧਾਰਨ ਸਾਧ ਸੰਗਮ ਹੈ। ਸਤਿਗੁਰੂ ਮਹਾਰਾਜ ਕਹਿੰਦੇ, ਹੇ ਗੋਬਿੰਦ ਮਿਹਰ ਕਰ ਤੇ ਜੀਵ ਨੂੰ ਸਾਧ ਸੰਗਤ ਬਖਸ਼, ਜਿੱਥੇ ਵੱਡੇ ਵੱਡੇ ਬੇਕਰਮੀ ਵੀ ਬਚ ਨਿਕਲਦੇ ਹਨ। ਆਖੋ ਸਤਨਾਮ। ਗਿਰੰਤ ਗਿਰ ਪਤਿਤ ਪਾਤਾਲੰ ਜਲੰਤ ਦੇ ਦੀਪਿਆ ਵੈਸਵਾਤਰ ਹੈ। ਮਹਾਰਾਜ ਕਹਿੰਦੇ ਪਹਾੜ ਤੋਂ ਡਿੱਗ ਕੇ ਪਤਾਲ ਵਿੱਚ ਜਾ ਪੈਣਾ, ਭੜਕਦੀ ਅੱਗ ਵਿੱਚ ਸੜਨਾ ਹੈ। ਗ੍ਰੰਥ ਗਿਰ ਪਤ ਪਾਤਾਲੰ ਜਲੰਤ ਦੇ ਦੀਪਿਅੰ ਵੈਸਵਾਤਰ ਹੈ। ਬਹੰਤ ਅਗਾਹ ਤੋਯੰ ਤਰੰਗੰ ਦੁਖੰਤ ਗ੍ਰਹਿ ਚਿੰਤਾ ਜਨਮੰ ਤਾ ਮਰਣੰ ਹੈ। ਡੂੰਘੇ ਪਾਣੀਆਂ ਪਾਣੀਆਂ ਦੀਆਂ ਠਿੱਲਾਂ ਵਿੱਚ ਰੁੜ ਜਾਣਾ, ਬਹੰਤ ਭਾਵ ਬਹਿ ਜਾਣਾ, ਅਗਾਹਾਂ ਡੂੰਘੇ ਡੂੰਘੇ ਪਾਣੀ ਦੀਆਂ ਠਿੱਲਾਂ ਵਿੱਚ ਰੁੜ ਜਾਣਾ, ਘਰ ਦੀ ਚਿੰਤਾ, ਮਾਇਆ ਦੇ ਮੋਹ ਅਤੇ ਜਨਮ ਮਰਨ ਦੇ ਦੁੱਖਾਂ ਤੋਂ ਬਚਣ ਲਈ ਅਨਕ ਸਾਧਨੰ ਨਾ ਸਿੱਧਤੇ ਨਾਨਕ ਸਥੰਭੰ ਅਸਥੰਭੰ ਅਸਥੰਭੰ ਸ਼ਬਦ ਸਾਧ ਸੁਵੱਜਨ ਹੈ। ਅਜਿਹੇ ਅਨੇਕਾਂ ਕਠਨ ਸਾਧਨ ਸਫਲ ਨਹੀਂ ਹੁੰਦੇ। ਸਦਾ ਲਈ ਜੀਵ ਦਾ ਆਸਰਾ ਗੁਰ ਸ਼ਬਦ ਹੀ ਹੈ, ਜੋ ਸਾਧ ਸੰਗਤ ਵਿੱਚ ਮਿਲਦਾ ਹੈ। ਘੋਰ ਦੁਖਿਅੰ ਅਨਕ ਹਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ। ਮਹਾਰਾਜ ਕਹਿੰਦੇ ਭਿਆਨਕ ਘੋਰ ਦੁਖਿਅੰ ਅਨਕ ਹਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ, ਭਿਆਨਕ ਦੁੱਖ ਕਲੇਸ਼ ਕੀਤੇ ਹੋਏ ਅਨੇਕਾਂ ਖੂਨ, ਜਨਮਾਂ ਜਨਮਾਂਤਰਾਂ ਦੀ ਗਰੀਬੀ, ਵੱਡੇ ਵੱਡੇ ਪਵਾੜੇ, ਇਹ ਸਾਰੇ ਪਰਮਾਤਮਾ ਦਾ ਨਾਮ ਸਿਮਰਿਆ ਮਿਟ ਜਾਂਦੇ ਹਨ। ਆਖੋ ਸਤਨਾਮ। ਕੀ ਕਹਿੰਦੇ ਆ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ? ਮਿਟੰਤ ਸਗਲ ਸਿਮਰੰਤ ਹਰਿ ਨਾਮ, ਨਾਨਕ ਜੈਸੇ ਪਾਵ ਕਾਸ਼ਟ ਭਸਮੰ ਕਰੋਤ। ਮਿਟੰਤ ਸਗਲ ਸਿਮਰੰਤ ਹਰਿ ਨਾਮ, ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਮਹਾਰਾਜ ਕਹਿੰਦੇ ਪਰਮਾਤਮਾ ਦਾ ਨਾਮ ਸਿਮਰਿਆ ਇਹ ਦੁੱਖ ਕਲੇਸ਼ ਮਿਟ ਜਾਂਦੇ ਹਨ, ਜਿਵੇਂ ਅੱਗ ਲੱਕੜਾਂ ਨੂੰ ਸੁਆਹ ਕਰ ਦਿੰਦੀ ਹੈ। ਅੰਧਕਾਰ ਸਿਮਰਤ ਪ੍ਰਕਾਸ਼ੰ ਗੁਣ ਰਮੰਤ ਅਗ ਖੰਡਨ ਹੈ। ਮਹਾਰਾਜ ਕਹਿੰਦੇ ਅੰਧਕਾਰ ਸਿਮਰਤ ਪ੍ਰਕਾਸ਼ੰ, ਮਹਾਰਾਜ ਕਹਿੰਦੇ ਪਰਮਾਤਮਾ ਦਾ ਨਾਮ ਸਿਮਰਿਆ ਅਗਿਆਨਤਾ ਦਾ ਹਨੇਰਾ ਦੂਰ ਹੋ ਕੇ ਆਤਮਿਕ ਜੀਵਨ ਦੀ ਸੂਝ ਦਾ ਚਾਨਣ ਹੋ ਜਾਂਦਾ ਹੈ। ਹਿਰਦ ਵਸੰਤ ਪੈ ਭੀਤ ਦੂਤ ਹੈ, ਕਰਮ ਕਰਤ ਮਹਾ ਨਿਰਮਲ ਹੈ।
ਪ੍ਰਭੂ ਦੇ ਗੁਣ ਚੇਤੇ ਕੀਤਿਆਂ ਪਾਪਾਂ ਦਾ ਨਾਸ ਹੋ ਜਾਂਦਾ ਹੈ। ਪ੍ਰਭੂ ਦਾ ਨਾਮ ਹਿਰਦੇ ਵਿੱਚ ਵਸਿਆਂ ਜਮਦੂਤ ਵੀ ਡਰਦੇ ਹਨ। ਉਹਦਾ ਬੰਦਾ ਡਰਦਾ ਹੈ ਜਮਦੂਤਾਂ ਤੋਂ, ਪਰ ਜਿਨ੍ਹਾਂ ਨੇ ਨਾਮ ਸਿਮਰਿਆ ਉਹਨਾਂ ਤੋਂ ਜਮਦੂਤ ਵੀ ਡਰਦੇ ਹਨ। ਉਹ ਮਨੁੱਖ ਬੜੇ ਪਵਿੱਤਰ ਕਰਮ ਕਰਨ ਵਾਲਾ ਬਣ ਜਾਂਦਾ ਹੈ। ਜਨਮ ਮਰਨ ਰਹੰਤ ਸਰੋਤਾ, ਸੁਖ ਸਮੂਹ ਅਮੋਘ ਦਰਸ਼ਨ ਹੈ। ਇਸ ਤਰ੍ਹਾਂ ਭਾਈ ਮਹਾਰਾਜ ਕਹਿੰਦੇ ਪ੍ਰਭੂ ਦੇ ਸਿਫਤ ਸਲਾਹ ਸੁਣਨ ਵਾਲੇ ਦਾ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ। ਪ੍ਰਭੂ ਦਾ ਦੀਦਾਰ ਫਲ ਦੇਣ ਤੋਂ ਖੁੰਝਦਾ ਨਹੀਂ ਹੈ। ਪਰਮਾਤਮਾ ਦਾ ਦਰ, ਪਰਮਾਤਮਾ ਦਾ ਦਰਸ਼ਨ ਫਲ ਦੇਣ ਤੋਂ ਖੁੰਝਦਾ ਨਹੀਂ ਹੈ, ਅਨੇਕਾਂ ਹੀ ਸੁੱਖ ਦਿੰਦਾ ਹੈ। ਆਖੋ ਸਤਨਾਮ। ਸਰਣ ਜੋਗੰ ਸੰਤ ਪ੍ਰਿਆ ਨਾਨਕ ਸੋ ਭਗਵਾਨ ਖੇਮੰ ਕਰੋਤ। ਉਹ ਭਗਵਾਨ ਜੋ ਪੂਰਨ ਮਨੁੱਖਾਂ ਦਾ ਪਿਆਰਾ ਹੈ, ਜੋ ਗੁਰਮੁਖ ਜਨਾਂ ਦਾ ਪਿਆਰਾ ਹੈ, ਗੁਰਮੁਖ ਜਨਾਂ ਨੂੰ, ਸੇਵਾ ਕਰਨ ਵਾਲਿਆਂ ਨੂੰ ਉਹ ਬੜਾ ਪਿਆਰ ਕਰਦਾ ਹੈ, ਬੜੀ ਪ੍ਰੀਤ ਕਰਦਾ ਹੈ। ਸੇਵਾਦਾਰ ਹੈ ਜਿਹੜਾ ਸੇਵਾ ਕਰਨ ਵਾਲਾ ਹੈ, ਉਹ ਤੇ ਹਮੇਸ਼ਾ ਗੁਰੂ ਨਾਨਕ ਪਾਤਸ਼ਾਹ ਦੀ ਨਜ਼ਰ ਹੁੰਦੀ ਹੈ। ਆਖੋ ਸਤਨਾਮ। ਸਰਣ ਜੋਗ ਸੰਤ ਪ੍ਰਿਆ ਨਾਨਕ ਸੋ ਭਗਵਾਨ ਖੇਮੰ ਕਰੋਤ। ਪਾਛੰ ਕਰੋਤ ਅਗਰਣੀ ਵਹਿ ਨਿਰਾਸੰ ਆਸ ਪੂਰਨ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਪਾਛੰ ਕਰੋਤ, ਉਹ ਪ੍ਰਭੂ ਪਿੱਛੇ ਤੁਰਨ ਵਾਲਿਆਂ ਨੂੰ ਆਗੂ ਬਣਾ ਦਿੰਦਾ, ਨਿਰਾਸਿਆਂ ਦੀਆਂ ਆਸਾਂ ਵੀ ਪੂਰੀਆਂ ਕਰਦਾ ਹੈ। ਪਾਛੰ ਕਰੋਤ ਅਗਰਣੀ ਵਹਿ ਨਿਰਾਸੰ ਆਸ ਪੂਰਨ ਹੈ। ਨਿਰਤਨ ਭਯੰ ਧਨਵੰਤ ਹੈ, ਰੋਗੀਆਂ ਰੋਗ ਖੰਡਨ ਹੈ। ਉਹਦੀ ਮਿਹਰ ਨਾਲ ਕੰਗਾਲ ਹੈ ਜਿਹੜਾ ਉਹ ਧਨ ਵਾਲਾ ਹੋ ਜਾਂਦਾ ਹੈ ਤੇ ਉਹ ਮਾਲਕ ਰੋਗੀਆਂ ਦੇ ਰੋਗ ਵੀ ਨਾਸ ਕਰ ਦਿੰਦਾ ਹੈ। ਆਖੋ ਸਤਨਾਮ। ਭਗਤੰ ਭਗਤ ਦਾਨੰ RAM ਨਾਮ ਗੁਣ Kirtan ਹੈ। ਪ੍ਰਭੂ ਪਰਮਾਤਮਾ ਆਪਣੇ ਭਗਤਾਂ ਨੂੰ ਆਪਣੀ ਭਗਤੀ ਨਾਮ ਅਤੇ ਗੁਣਾਂ ਦੀ ਸਿਫਤ ਦੀ ਦਾਤ ਬਖਸ਼ ਦਿੰਦਾ ਹੈ। ਪਾਰ ਬ੍ਰਹਮਾ ਪੁਰਖ ਦਾਤਾਰ ਹੈ, ਨਾਨਕ ਗੁਰ ਸੇਵਾ ਕਿਨਾ ਲੱਭਿਆ ਤੇ। ਸਰਵ ਵਿਆਪਕ ਪਰਮਾਤਮਾ ਸਭ ਦਾਤਾਂ ਦੇ ਦੇਣ ਵਾਲਾ ਹੈ। ਗੁਰੂ ਦੀ ਸੇਵਾ ਦੇ ਰਾਹੀਂ ਉਸ ਪਾਸੋਂ ਕੀ ਕੁਝ ਨਹੀਂ ਮਿਲਦਾ। ਪਾਤਸ਼ਾਹ ਕਹਿੰਦੇ ਸ਼ਰਧਾ ਪਿਆਰ ਪ੍ਰੇਮ ਹੋਵੇ ਤੇ ਸਭ ਕੁਝ ਮਿਲ ਜਾਂਦਾ ਹੈ। ਆਖੋ ਸਤਨਾਮ।
ਅਦਰੰ ਤਰੰ ਧਾਰਨ ਹੈ, ਨਿਰਤਨੰ ਨਿਰਧਨੰ ਧਨ ਨਾਮ ਨਰਹਰ ਹੈ। ਪਰਮਾਤਮਾ ਦਾ ਨਾਮ ਨੇ ਆਸਰਿਆਂ ਨੂੰ ਆਸਰਾ ਦੇਣ ਵਾਲਾ ਹੈ ਅਤੇ ਧਨਹੀਣਾਂ ਦਾ ਧਨ ਹੈ। ਅਨਾਥ ਨਾਥ ਗੋਵਿੰਦੈ, ਬਲਹੀਣ ਬਲ ਕੇਸਵ ਹੈ। ਮਹਾਰਾਜ ਕਹਿੰਦੇ ਗੋਵਿੰਦ ਅਨਾਥਾਂ ਦਾ ਨਾਥ ਹੈ ਤੇ ਕੇਸਵ ਪ੍ਰਭੂ ਨਿਤਾਣਿਆਂ ਦਾ ਤਾਣ ਹੈ, ਉਹਦਾ ਨਿਮਾਣਿਆਂ ਦਾ ਮਾਣ ਹੈ, ਨਿਓਟਿਆਂ ਦੀ ਓਟ ਹੈ, ਨਿਪਤਿਆਂ ਦੀ ਪਤ ਹੈ, ਨਿਲੱਜਿਆਂ ਦੀ ਲੱਜ ਹੈ। ਸਰਬ ਭੂਤ ਦਿਆਲ ਅਚੁੱਤ ਦੀਨ ਬਾਂਧਵ ਦਾਮੋਦਰ ਹੈ। ਅਵਿਨਾਸੀ ਪ੍ਰਭੂ ਸਭ ਜੀਵਾਂ ਉੱਤੇ ਦਇਆ ਕਰਨ ਵਾਲਾ ਹੈ ਅਤੇ ਕੰਗਾਲਾਂ ਦਾ ਵੀ ਬੰਧੂ ਹੈ। ਸਰਵਗਿੰ ਪੂਰਨ ਪੁਰਖ ਭਗਵਾਨ ਹੈ, ਭਗਤ ਵਛਲ ਕਰਣਾ ਮਯ। ਸਰਬ ਵਿਆਪਕ ਭਗਵਾਨ ਸਭ ਜੀਆਂ ਦੇ ਦਿਲ ਦੀ ਜਾਣਨ ਵਾਲਾ ਹੈ ਅਤੇ ਭਗਤੀ ਨੂੰ, ਸੇਵਾ ਨੂੰ, ਸਿਮਰਨ ਨੂੰ ਪਿਆਰ ਕਰਨ ਵਾਲਾ ਹੈ। ਉਹ ਤੇ ਤਰਸ ਦਾ ਘਰ ਹੈ। ਆਖੋ ਸਤਨਾਮ। ਘਟ ਘਟ ਬਸੰਤ ਵਾਸੁਦੇਵ ਹੈ, ਪਾਰ ਬ੍ਰਹਮ ਪਰਮੇਸ਼ਵਰ ਹੈ। ਪਰਮਾਤਮਾ ਪਾਰ ਬ੍ਰਹਮ ਪਰਮੇਸ਼ਰ ਹਰੇਕ ਦੇ ਹਿਰਦੇ ਵਿੱਚ ਵਸਦਾ ਹੈ। ਜਾ ਚੰਤ ਨਾਨਕ ਕਿਰਪਾਲ ਪ੍ਰਸਾਦੰ, ਨਹਿ ਬਿਸਰੰਤ ਨਹਿ ਬਿਸਰੰਤ ਨਾਰਾਇਣ ਹੈ। ਮਹਾਰਾਜ ਕਹਿੰਦੇ ਉਸ ਕਿਰਪਾਲ ਨਾਰਾਇਣ ਤੋਂ ਕਿਰਪਾ ਦਾ ਇਹ ਦਾਨ ਮੰਗਦਾ ਹੈ ਗੁਰੂ ਨਾਨਕ ਦੇਵ ਜੀ ਕਿ ਉਹ ਮੈਨੂੰ ਕਦੇ ਨਾ ਵਿਸਰੇ, ਕਦੇ ਨਾ ਵਿਸਰੇ। ਨਹਿ ਸਮਰੱਥੰ ਨਹਿ ਸੇਵਕੰ ਨਹਿ ਪ੍ਰੀਤ ਪਰਮ ਪੁਰਖੋਤਮੰ। ਹੇ ਪਰਮ ਉੱਤਮ ਅਕਾਲ ਪੁਰਖ, ਮੇਰੇ ਅੰਦਰ ਸਿਮਰਨ ਦੀ ਨਾ ਹੀ ਸਮਰੱਥਾ ਹੈ, ਮੇਰੇ ਅੰਦਰ ਸਿਮਰਨ ਦੀ ਕੋਈ ਸਮਰੱਥਾ ਨਹੀਂ ਹੈ, ਨਾ ਹੀ ਮੈਂ ਸੇਵਕ ਹਾਂ, ਨਾ ਹੀ ਮੇਰੇ ਅੰਦਰ ਤੇਰੇ ਚਰਨਾਂ ਦੀ ਪ੍ਰੀਤ ਹੈ। ਨੈ ਸਮਰੱਥੰ ਨੈ ਸੇਵਕੰ ਨੈ ਪ੍ਰੀਤ ਪਰਮ ਪੁਰਖੋਤਮੰ। ਤਬ ਪ੍ਰਸਾਦ ਸਿਮਰਤੇ ਨਾਮੰ ਨਾਨਕ ਕਿਰਪਾਲ ਹਰ ਹਰ ਗੁਰੰ। ਹੇ ਕਿਰਪਾਲ ਹਰੀ ਪ੍ਰਮਾਤਮਾ, ਤੇਰਾ ਦਾਸ ਨਾਨਕ ਭਾਵ ਗੁਰੂ ਨਾਨਕ ਕੀ ਤੇਰੀ ਮਿਹਰ ਨਾਲ ਹੀ ਤੇਰਾ ਨਾਮ ਸਿਮਰਦਾ ਹੈ, ਸਿਮਰ ਸਕਦਾ ਹੈ। ਭਰਨ ਪੋਖਣ ਕਰੰਤ ਜੀਆ ਬਿਸਰਾਮ ਸਾਧਨ ਦੇਵੰਤ ਦਾਨੰ। ਸਾਰੇ ਜੀਵਾਂ ਦਾ ਪਾਲਣ ਪੋਸ਼ਣ ਕਰਦਾ ਹੈ, ਕੱਪੜਾ, ਆਸਰਾ ਆਦਿਕ ਸਾਰੀਆਂ ਦਾਤਾਂ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਬਖਸ਼ਦਾ ਹੈ। ਸਿਰਜੰਤ ਰਤਨ ਜਨਮ ਚਾਤੁਰ ਚੇਤਨ ਹੈ। ਮਹਾਰਾਜ ਕਹਿੰਦੇ ਸਮਰੱਥ ਚੇਤਨ ਸਰੂਪ ਪਰਮਾਤਮਾ ਹੀ ਜੀਵਾਂ ਨੂੰ ਸ੍ਰੇਸ਼ਟ ਮਨੁੱਖਾ ਜਨਮ ਬਖਸ਼ ਦਿੰਦਾ ਹੈ। ਵਰਤੰਤ ਸੁਖ ਆਨੰਦ ਪ੍ਰਸਾਦ ਹੈ। ਉਸ ਆਨੰਦ ਰੂਪ ਪਰਮਾਤਮਾ ਦੀ ਕਿਰਪਾ ਨਾਲ ਜੀਵ ਹਮੇਸ਼ਾ ਸੁਖੀ ਰਹਿੰਦੇ ਹਨ। ਸਿਮਰੰਤ ਨਾਨਕ ਹਰ ਹਰ ਹਰੇ, ਜੋ ਜੀਵ ਉਸ ਹਰੀ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰਦੇ ਹਨ। ਸਿਮਰੰਤ ਨਾਨਕ ਹਰ ਹਰ ਹਰੇ ਆ ਨਿਤਿੰ ਰਚਨਾ ਨਿਰਮੋਹ ਤੇ। ਮਹਾਰਾਜ ਕਹਿੰਦੇ ਉਸ ਇਸ ਨਾਸਵਾਨ ਰਚਨਾ ਤੋਂ ਉਹ ਨਿਰਮੋਹ ਰਹਿੰਦੇ ਹਨ। ਦਾਨੰ ਪਰਾ ਪੂਰਵੇਣ ਪੁਚੰਤੇ ਮਹੀਪਤੇ। ਪੂਰਬਲੇ ਜਨਮਾਂ ਵਿੱਚ ਕੀਤੇ ਪੁੰਨ ਕਰਮਾਂ ਦਾ ਸਦਕਾ ਰਾਜੇ ਇੱਥੇ ਰਾਜ ਮਿਲਕ ਦੀ ਮਾਲਕੀ ਮਾਣਦੇ ਹਨ। ਪੂਰਬਲੇ ਕਰਮਾਂ ਦਾ ਚੰਗਾ ਕਰਮ ਕੀਤਾ ਹੋਇਆ ਹੈ। ਜੇ ਹੁਣ ਸੁੱਖ ਮਿਲ ਰਹੇ ਹਨ ਸਾਨੂੰ, ਸਾ ਸਾਡੇ ਬਹੁਤ ਚੰਗੇ ਕਰਮ ਕੀਤੇ ਹੋਏ ਹਨ। ਤੇ ਜੇ ਅੱਗੇ ਵੀ ਚਾਹੁੰਦੇ ਆ ਵੀ ਕੰਮ ਚੰਗੇ ਕਰਮ ਹੋਣ, ਤਾਂ ਚੰਗੇ ਕਰਮ ਬੀਜ, ਉਸ ਤੋਂ ਵੱਧ ਸ਼ੁਕਰਾਨਾ ਕਰਿਆ ਕਰ ਪ੍ਰਮਾਤਮਾ ਦਾ। ਆਖੋ ਸਤਨਾਮ। ਦਾਨੰ ਪਰਾ ਪੂਰਵੇਣ ਪੁਚੰਤੇ ਮਹੀਪਤੇ। ਮਹਾਰਾਜ ਕਹਿੰਦੇ ਉਹ ਰਾਜੇ ਇੱਥੇ ਰਾਜ ਮਿਲਖ ਦੀ ਮਾਲਕੀ ਕਰਦੇ ਹਨ। ਪੂਰਬਲੇ ਜਨਮਾਂ ਵਿੱਚ ਕੀਤੇ ਪੁੰਨ ਕਰਮਾਂ ਦਾ ਫਲ ਮਿਲਦਾ ਹੈ। ਵਿਪਰੀਤ ਬੁੱਧਿੰ ਮਾਰਤ ਲੋਕ ਹੈ, ਨਾਨਕ ਚਿਰੰਕਾਲ ਦੁਖ ਭੋਗਤੇ। ਇੱਥੇ ਨਾਸ਼ਵੰਤ ਜਗਤ ਵਿੱਚ ਉਹਨਾਂ ਸੁੱਖਾਂ ਦੇ ਕਾਰਨ ਜਿਨ੍ਹਾਂ ਦੀ ਬੁੱਧੀ ਉਲਟੀ ਹੋ ਜਾਂਦੀ ਹੈ, ਉਹ ਚਿਰੰਕਾਲ ਤੱਕ ਦੁੱਖ ਭੋਗਦੇ ਹਨ। ਚਿਰੰਕਾਲ ਤੱਕ ਹਮੇਸ਼ਾ ਮਹਾਰਾਜ ਕਹਿੰਦੇ ਦੁੱਖ ਭੋਗਦੇ ਹਨ। ਬ੍ਰਿਥਾ ਅਨੁਗ੍ਰਹੰ ਗੋਬਿੰਦ ਹੈ, ਜਸਯੰ ਸਿਮਰਣੰ ਰਿਦੰਤਰ ਹੈ। ਜੋ ਮਨੁੱਖ ਗੋਬਿੰਦ ਦੀ ਮਿਹਰ ਤੋਂ ਵਾਂਝੇ ਹੋਏ ਹਨ ਭਾਈ, ਜਿਨ੍ਹਾਂ ਜਿਨ੍ਹਾਂ ਦੇ ਹਿਰਦੇ ਵਿੱਚ ਉਹਨਾਂ ਦੇ ਸਿਮਰਨ ਤੋਂ ਸੱਖਣੇ ਹਿਰਦੇ ਹਨ ਜਿਨ੍ਹਾਂ ਦੇ, ਬਿਰਥਾ ਅਨੁਗ੍ਰਹੰ ਗੋਬਿੰਦ ਹੈ, ਜਸਯੰ ਸਿਮਰਨ ਰਿਦੰਤਰ ਹੈ। ਜੋ ਮਨੁੱਖ ਗੋਬਿੰਦ ਦੀ ਮਿਹਰ ਤੋਂ ਵਾਂਝੇ ਹਨ, ਜਿਨ੍ਹਾਂ ਦੇ ਹਿਰਦੇ ਉਹਦੇ ਸਿਮਰਨ ਤੋਂ ਸੱਖਣੇ ਹਨ। ਆਰੋਗਯੰ ਮਹਾਰੋਗਯੰ ਬਿਸਮ੍ਰਿਤੇ ਕਰੁਣਾਮਯੰ ਹੈ। ਉਹ ਨਰੋਏ ਮਨੁੱਖ ਵੀ ਵੱਡੇ ਰੋਗੀ ਹਨ ਜਿਨ੍ਹਾਂ ਕੋਲ ਸਿਮਰਨ ਨਹੀਂ ਹੈ। ਉਹ ਭਾਵੇਂ ਜਿੰਨੇ ਮਰਜ਼ੀ ਨਰੋਏ ਹੋਣ, ਸਰੀਰ ਕਰਕੇ ਜਿੰਨੇ ਮਰਜ਼ੀ ਉਹ ਤਕੜੇ ਹੋਣ, ਕਿਉਂਕਿ ਉਹ ਦਇਆ ਸਰੂਪ ਗੋਬਿੰਦ ਪਰਮਾਤਮਾ ਨੂੰ ਵਿਸਾਰ ਬੈਠੇ ਹਨ। ਰਮਣੰ ਕੇਵਲੰ ਕੀਰਤਨੰ ਸੁਧਰਮੰ ਦੇਹ ਧਾਰਨ ਹੈ। ਕੇਵਲ ਸਿਫਤ ਕਰਨੀ ਮਨੁੱਖਾ ਜਨਮ ਦਾ ਸਭ ਤੋਂ ਸ੍ਰੇਸ਼ਟ ਧਰਮ ਹੈ, ਸ੍ਰੇਸ਼ਟ ਕਰਮ ਹੈ। ਅੰਮ੍ਰਿਤ ਨਾਮ ਨਾਰਾਇਣ ਨਾਨਕ ਪੀਵਤੰ ਸੰਤ ਨਾ ਤ੍ਰਿਪਤੇ। ਸੰਤ ਜਨ ਪ੍ਰਮਾਤਮਾ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀਂਦਿਆਂ ਰੱਜਦੇ ਨਹੀਂ ਹਨ। ਸਹਿਣਸ਼ੀਲ ਸੰਤੰ ਸਮ ਮਿੱਤਰ ਸਿੰਘ ਦੁਰਜਨ ਹੈ। ਸੰਤ ਜਨਾਂ ਨੂੰ ਮਿੱਤਰ ਅਤੇ ਦੁਰਜਨ ਇੱਕ ਸਮਾਨ ਹੁੰਦੇ ਹਨ। ਦੂਜਿਆਂ ਦੀ ਵਧੀਕੀ ਨੂੰ ਸਹਾਰਨਾ ਇਹ ਉਹਨਾਂ ਦਾ ਸੁਭਾਅ ਬਣ ਜਾਂਦਾ ਹੈ, ਭਾਵ ਇੰਨੀ ਉਹਨਾਂ ਵਿੱਚ ਨਿਮਰਤਾ ਆ ਜਾਂਦੀ ਹੈ। ਨਾਨਕ ਭੋਜਨ ਅਨਕ ਪ੍ਰਕਾਰੇਣ ਨਿੰਦਕ ਆਵਦੈ ਹੋਏ ਉਪਸਟਤੇ। ਮਿੱਤਰ ਤਾਂ ਅਨੇਕਾਂ ਕਿਸਮਾਂ ਦੇ ਭੋਜਨ ਲੈ ਕੇ, ਪਰ ਨਿੰਦਕ ਉਹਨਾਂ ਨੂੰ ਮਾਰਨ ਵਾਸਤੇ ਸ਼ਸਤਰ ਲੈ ਕੇ ਉਹਨਾਂ ਪਾਸ ਜਾਂਦੇ ਹਨ। ਉਹ ਦੋਹਾਂ ਨੂੰ ਪਿਆਰ ਦੀ ਦ੍ਰਿਸ਼ਟੀ ਨਾਲ ਹੀ ਤੱਕਦੇ ਹਨ। ਤਿਰਸਕਾਰ ਨਹਿ ਭਵੰਤ ਨਹਿ ਭਵੰਤ ਮਾਨ ਭੰਗਨ ਹੈ। ਉਹਨਾਂ ਬੰਦਿਆਂ ਦੀ ਕਦੇ ਨਿਰਾਦਰੀ ਨਹੀਂ ਹੋ ਸਕਦੀ, ਉਹਨਾਂ ਦਾ ਕਦੇ ਵੀ ਅਪਮਾਨ ਨਹੀਂ ਹੋ ਜਾਂਦਾ ਹੋ ਸਕਦਾ। ਸੋਭਾਹੀਨ ਨਹਿ ਭਵੰਤ ਨਹਿ ਪੋਹੰਤ ਸੰਸਾਰ ਦੁਖਨ ਹੈ। ਮਹਾਰਾਜ ਕਹਿੰਦੇ ਭਾਈ ਉਹਨਾਂ ਦੀ ਕਦੇ ਵੀ ਸੋਭਾ ਨਹੀਂ ਮਿਟਦੀ ਅਤੇ ਉਹਨਾਂ ਨੂੰ ਸੰਸਾਰ ਦੇ ਦੁੱਖ ਵੀ ਕਦੇ ਪੋਹ ਨਹੀਂ ਸਕਦੇ। ਗੋਵਿੰਦ ਨਾਮ ਜਪੰਤ ਮਿਲ ਸਾਧ ਸੰਗ ਹੈ, ਨਾਨਕ ਸੇ ਪ੍ਰਾਣੀ ਸੁਖ ਵਾਸਨ ਹੈ। ਮਹਾਰਾਜ ਕਹਿੰਦੇ ਜਿਹੜੇ ਸਾਧ ਸੰਗਤ ਵਿੱਚ ਮਿਲ ਕੇ ਗੋਬਿੰਦ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਦੇ ਹਨ, ਉਹ ਬੰਦੇ ਹਮੇਸ਼ਾ ਸੁਖੀ ਵਸਦੇ ਹਨ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।